ہاں روڑا صاحب گرو نگری جے شری کردے ٹھاکر جی پر بنا رہے بام کے بہاری کرپا سب پر بنی رہے کل ایک گدر نے للکار ماری سی میں للکار کہوں گا کہ فوکی مطلب واہ واہ نے شیر نو سی گا شیر دے آگیا امبر سر 81 ਬਾਰਡਰ ਤੇ ਪਰ ਉਹ ਗਿੱਦੜ ਨਹੀਂ ਪਹੁੰਚਿਆ ਜਿੰਨੇ ਕਹਿੰਦਾ ਸੀ ਮੈਂ ਧੱਕਾ ਮਾਰਨਾ ਜਿਹੜਾ ਕਹਿੰਦਾ ਸੀ ਦੁੱਧ ਵੀ ਦਊਗਾ ਦੁੱਧ ਲੱਗਦਾ ਉਹਦਾ ਗੰਬੂ ਹੋ ਗਿਆ ਦੁੱਧ ਫਟ ਗਿਆ ਜਿਹੜਾ ਕਹਿੰਦਾ ਸੀ ਕਿ ਮੈਂ ਫਰੂਟ ਵੀ ਦਊਗਾ ਲੱਗਾ ਫਰੂਟ ਵੀ ਮੁੰਜਾ ਪਰ ਮੈਂ ਕਿਹ ਕਹਿਣਾ ਕਿਸਮਣਾ ਨਹੀਂ ਸੀ ਮਾਨ ਨੂੰ ਤੇਰੇ ਕੋਲ ਦੁੱਧ ਫਰੂਟ ਤੇ ਕੋਈ ਨਹੀਂ ਹੋਣਾ ਪਰ ਤੇਰੇ ਜੋ ਕੇ ਦਵਾਈ ਜੋ ਕੇ ਪੈਸੇ ਦੇ ਅੰਮੀ ਤੋੜਾ ਜਰੂਰ ਭੇਜੂਗਾ ਠੀਕ ਹੈ ਜੀ ਤੇਰੇ ਇਲਾਜ ਇਲਾਜ ਕਰਾਣ ਜੋ ਕੇ ਪੈਸੇ ਅੰਮੀ ਤੋੜਾ ਜਰੂਰ ਭੇਜੂਗਾ ਕਿਉਂਕਿ ਅਸੀਂ ਉਹ ਦੇਸ਼ ਭਗਤ ਆ ਜਿਹੜੀ ਆਪਣੀ ਜਾਨ ਹੱਥੇਲੀ ਤੇ ਲੈ ਕੇ ਘੁੰਮਦੇ ਆ ਪਰਵਾਹ ਨਹੀਂ ਕਰਦੇ ਦੇਖੋ ਮੇਰਾ ਬੱਬਰ ਸ਼ੇਰ ਭਰਾ ਅੰਬਰਸਰ ਤੋਂ ਸਾਡੇ ਗਨੋਤਰਾ ਹੀ ਦੇਖੋ ਜੀ ਠੀਕ ਹੈ ਜੀ ਜਿਹੜੇ ਮੈਸ਼ਾ ਫਤਨ ਲਈ ਆਪਣੇ ਅੰਬਰਸਰ ਲਈ ਮਤਲਬ ਕਿੰਨੀ ਟਾਈਮ ਤੋਂ ਆਪਣੇ ਗਰੁੱਪ ਵੀ ਚਲਾ ਰਹੇ ਹਿੰਦੂ ਤੋਂ ਵੀ ਚਲਾ ਰਹੇ ਔਰ ਮੇਰਾ ਸ਼ੇਵਸ ਨਾਲ ਲੋਇਨ ਦਾ ਰਾਸ਼ਟਰੀ ਪ੍ਰਧਾਨ ਵੀ ਉਹ ਤੋਂ ਬਿਨਾਂ ਹੀ ਲਗਾ ਲੋ ਪਠਾਨਕੋਟ ਤੋਂ ਮਤਲਬ ਆਪਣੀ ਜਾਨ ਹੱਥੇਲੀ ਰੱਖ ਰੋ ਹੁੰਦੇ ਨੇ ਉਹ ਤੋਂ ਤੁਸੀਂ ਲਗਾਓ ਬੰਟੀ ਜੀ ਜਲੰਧਰ ਤੋਂ ਇਹ ਸ਼ੇਵਸੈਨਿਕ ਮੈਂ ਦਿਖਾਣਾ ਚਾਹਨਾ ਕਿ ਇਹ ਸ਼ੇਵਸੈਨਿਕ ਆਏ ਕੀ ਆਪਣਾ ਬਾਰਡਰ ਤੇ ਜਾਨ ਲਈ ਕਿ ਮੋਦੀ ਸਾਹਿਬ ਸਾਨੂੰ ਪਾਕਿਸਤਾਨ ਭੇਜੋ ਮਾਣ ਬੰਬਲ ਬਣਾ ਕੇ ਬੰਬ ਲਾ ਕੇ ਅਸੀਂ ਜਾਣ ਨੂੰ ਤਿਆਰ ਆ ਔਰ ਪੂਰਾ ਪਾਕਿਸਤਾਨ ਨੂੰ ਡਾਰਾਂਗੇ ਇਹੋ ਜੇ ਬੱਬਰ ਸ਼ੇਰ ਭਰਾ ਬੈਠੇ ਨੇ ਬਿਲਕੁਲ ਵੀ ਪ੍ਰਵਾਹ ਨਹੀਂ ਕਰਦੇ ਕਿਉਂਕਿ ਜਦੋਂ ਵੀ ਸਾਡੇ ਪਹਿਲਗਾ ਮਾਮਲਾ ਆਇਆ ਸੀ ਸਾਡੇ 25 Hindu 27 Hindu ਭਰਾਵਾਂ ਤੇ ਅੱਜ ਦੇਖੋ 27 Hindu ਭਰਾ ਆ ਰਿਕੇ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਜੀ ਦੇਖੋ ਉਹਨਾਂ ਦੇ ਮਾਂ ਪਿਓ ਭੈਣ ਭਰਾ ਮਤਲਬ ਕਿੰਨੇ ਪਰਿਵਾਰ ਉਹਨਾਂ ਦੇ ਖਤਮ ਹੋ ਗਏ ਹੋਣਗੇ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਮੋਦੀ ਸਾਹਿਬ ਕਿ ਤੁਹਾਨੂੰ ਇੰਨਾ ਟਾਈਮ ਕੰਚਾਰ ਚ ਦਿਨ ਹੋ ਗਏ ਕਿਉਂ ਤੁਸੀਂ ਇੰਨਾ ਟਾਈਮ ਲਾ ਰਹੇ ਹੋ ਇਸ ਤੰਦ ਤੱਕ ਤੁਹਾਨੂੰ ਚਾਹੀਦਾ ਸੀ ਕਿ ਪਾਕਿਸਤਾਨ ਦੀਆਂ ਧਰਜੀਆਂ ਉਡੀਆਂ ਉਡੀਆਂ ਪਾਕਿਸਤਾਨ ਪੂਰਾ ਖਤਮ ਹੋਇਆ ਹੁੰਦਾ ਬੋਲ ਦੇ ਨਕਸ਼ੇ ਤੋਂ ਪਰ ਆਪਾਂ ਦੇਰ ਕਿਉਂ ਕਰ ਰਹੇ ਮੋਦੀ ਸਾਹਿਬ 140 ਕਰੋੜ ਦੀ ਜਨਤਾ ਮੋਦੀ ਸਾਹਿਬ ਤੁਹਾਡੇ ਨਾਲ ਬੈਠੀ ਹੈ 140 ਕਰੋੜ ਦੀ ਜਨਤਾ ਅੱਜ ਹਰ ਹਿੰਦੂ ਤੁਹਾਡੇ ਵੱਲ ਦੇਖ ਰਿਹਾ ਹੈ ਕਿ ਅਸੀਂ ਮੋਦੀ ਸਾਹਿਬ ਨੂੰ ਵੋਟ ਪਾਈ ਸੀ ਪਰ ਮੋਦੀ ਸਾਹਿਬ ਨੇ ਹਜੇ ਉਹ ਕੰਮ ਨਹੀਂ ਕੀਤਾ ਪਰ ਮੈਨੂੰ ਪਤਾ ਹੈ ਕਿ ਤੁਸੀਂ ਮੇਰੇ ਪ੍ਰਧਾਨ ਮੰਤਰੀਓ ਤੁਹਾਨੂੰ ਮਾਰ ਵੀ ਹੈ ਕਿ ਤੁਸੀਂ ਇਹ ਜਿਹੜਾ ਕੰਮ ਕਿਹਾ ਵਾ ਪਾਕਿਸਤਾਨ ਨੂੰ ਖਤਮ ਕਰਨਾ ਹੈ ਅਤਿਵਾਦ ਖਤਮ ਕਰਨਾ ਹੈ ਇਹ ਤੁਸੀਂ ਖਤਮ ਕਰਕੇ ਰੋਗੇ ਇਸ ਲਈ ਅੰਮਿਤ ਤਰੋੜਾ ਕਹਿ ਰਿਹਾ ਲੁਆਇਨ ਕਹਿ ਰਿਹਾ ਛੇਰ ਕਹਿ ਰਿਹਾ ਕਿ ਮੋਦੀ ਸਾਹਿਬ ਇਹ ਲੁਆਇਨ ਅੰਮਿਤ ਤਰੋੜਾ ਛੇਰ ਚੋਂ ਲੁਆਇਨ ਇਹ ਤੁਹਾਡੇ ਨਾਲ ਇਹ ਆਪਣੇ ਪੰਜਾਬ ਪੁਲਿਸ ਦੇ ਇਹ ਆਪਣੇ ਜਿੰਨੇ ਵੀ ਦੇਸ਼ ਦੀ ਮਿਲਟਰੀ ਹੈਗੀ ਹੈ ਜਿਨ੍ਹਾਂ ਜਿਹੜੇ ਸਾਡੇ ਰਖਵਾਲੀ ਕਰ ਰਿਹਾ ਹੈ ਇਹ ਮਿਲਟਰੀ ਦੇ ਨਾਲ ਨੇ ਆਤਵਾਦ ਦੇ ਟਾਈਮ ਵੀ ਸ਼ੇਰਸ ਨਾਲ ਲੁਆਏ ਨੇ ਕਿੰਨੀ ਕੁਰਬਾਨੀ ਦਿੱਤੀ ਸੀ ਔਰ ਅਸੀਂ ਅੱਜ ਵੀ ਤਿਆਰ ਆ ਬਿਲਕੁਲ ਪਾਕਿਸਤਾਨ ਨਾਲ ਜੰਗ ਕਰਨ ਲਈ ਇਹ ਬਿਲਕੁਲ ਮੈਂ ਕਹਿੰਦਾ ਇਹ ਉਹ ਫੌਜ ਹੈ ਜਿਹੜੀ ਭਗਵਾਨ ਬੋਲੇ ਨਾਲ ਦੀ ਪੇਚੀ ਹੋਈ ਹੈ ਇਹ ਉਹ ਫੌਜ ਹੈ ਜਿਹੜੀ ਆਪਣੀ ਜਾਨ ਤੇ ਜ਼ਿੰਦਗੀ ਨਹੀਂ ਪਰਵਾਹ ਨਹੀਂ ਕਰਦੀ ਭੇਜ ਦਿਓ ਸਾਨੂੰ ਮੋਦੀ ਸਾਹਿਬ ਬੰਬ ਲਾ ਕੇ ਪਾਕਿਸਤਾਨ ਇਹ ਪੂਰਾ ਪਾਕਿਸਤਾਨੀ ਉਡਾ ਲਾਂਗੇ ਅਸੀਂ ਤੁਸੀਂ ਪਰਮਿਸ਼ਨ ਮੰਗ ਰਹੇ ਹੋ ਪਾਕਿਸਤਾਨ ਜਾਣ ਦੀ ਤੇ ਭਾਰਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੌਜ ਹੈ ਤਾਂ ਵੈਰਗਿਓ ਮੇਰੇ ਫੌਜੀ ਭਰਾਣੇ ਉਹ ਸਾਡਾ ਵੀ ਦਿਲ ਕਰਦਾ ਅਸੀਂ ਵੀ ਚਾਹੀਏ ਜੰਗ ਲੜੀਏ ਸੀ ਉਹ ਜਿਹੜੇ ਹੱਤਵਾਦ ਦੇਸ਼ ਹੈਗਾ ਪਾਕਿਸਤਾਨ ਉਹਨੂੰ ਖਤਮ ਕਰੀਏ ਸਾਡਾ ਵੀ ਦਿਲ ਕਰਦਾ ਇਹ ਸ਼ੇਰ ਸੈਨਿਕਾ ਜਿਹੜੇ ਸਾਡੇ ਹਿੰਦੂ ਭਰਾਵਾਂ ਦਾ ਕਤਲ ਹੋਇਆ ਉਹਨਾਂ ਦਾ ਬਦਲਾ ਲਈਏ ਸਾਡਾ ਖੂਨ ਖੋਲਦਾ ਅਸੀਂ ਸੌਰੀ ਪਾਉਂਦੇ ਸਾਈ ਸਾਈ ਰਾਤ ਕਿਦਾਂ ਵੀ ਚੁੱਪ ਰਹੀਏ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਚਾਹੀਦਾ ਕਿ ਮੈਂ ਕਹਿੰਦਾ ਜਿਹੜੇ ਵੀ ਬਾਰਡਰ ਏਰੀਆ ਦੇ ਸਰਕਾਰਾਂ ਚਾਹੀਦਾ ਕਿ ਇੱਥੇ ਨਕਾਇਲ ਕੱਸਣ ਮਤਲਬ ਤੁਸੀਂ ਸੀਲ ਲਗਾ ਲਓ ਕਿ ਅੱਜ ਜੋ ਵੀ ਪਾਕਿਸਤਾਨ ਦੇਖੋ 5000 ਉਹਨਾਂ ਦੀ ਮਿਲਟਰੀ ਦਾ ਬੰਦਾ ਅੱਜ ਤੁਸੀਂ ਇਹ ਰਿਜ਼ਾਈਨ ਪਾ ਗਿਆ ਇੱਕ ਨਿੱਜੀ ਚੈਨਲ ਤੇ ਖਬਰ ਚੱਲ ਰਹੀ ਪਈ ਹੈ ਉਹਨਾਂ ਦੇ ਮੰਤਰੀ ਬਲਾਵਲ ਭੂਟੋ ਡਲੇ ਵੀ ਮੰਤਰੀ-ਮੰਤਰੀ ਹੈਗੇ ਨੇ ਉਹ ਦੇਸ਼ ਛੱਡ ਕੇ ਭੱਜ ਰਹੇ ਨੇ ਕਿੱਥੇ ਮੇਰੇ ਹਿੰਦੁਸਤਾਨ ਦੇ ਜਹਾਜ਼ ਨਾ ਆ ਜਾਣ ਜਹਾਜ਼ ਤੇ ਆਂਦੀ ਇੱਕ ਸ਼ੁਰੋ ਜਹਾਜ ਆਂਦੀ ਵਾਰੀ ਆ ਗਈ ਪਾਕਿਸਤਾਨ ਨੂੰ ਤਬਾਹ ਕਰਨ ਦੀ ਵਾਰੀ ਆ ਗਈ ਹੈ ਔਰ ਹਿੰਦੁਸਤਾਨ ਮੇਰਾ ਜਿੰਦਾਬਾਦ ਹੈ ਜਿੰਦਾਬਾਦ ਰਹੂਗਾ ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਲੇਟ ਹੋ ਗਏ ਨੇ 4 ਦਿਨ ਹੋ ਗਏ ਨੇ ਅਜ ਤੱਕ ਕੋਈ ਐਕਸ਼ਨ ਨਹੀਂ ਲਿਆ ਕਿ ਤੁਸੀਂ ਪਰਿਵਾਰਾਂ ਨੂੰ ਮਿਲਣਗੇ ਜਿਨ੍ਹਾਂ ਦੇ ਜੀ ਬਿਲਕੁਲ ਜਰੂਰ ਜਾਵਾਂਗਾ ਜੀ ਕੱਲ ਮੇਰੀ ਗੱਲ ਸੁਣੋ ਗੱਲ ਸੁਣੋ ਜਾਵਾਂਗਾ ਗਾਲ ਤੇ ਸੁਣ ਲੋ ਉਹ ਕੱਲ ਇੱਕ ਗਿੱਦਰ ਨੇ ਧਮਕੀ ਨਹੀਂ ਦਿੱਤੀ ਕਿ ਮੈਂ ਧੱਕਾ ਮਾਰਾਂਗਾ ਤਾਰੀ ਬਾਰਡਰ ਤੇ ਅੱਡਾ ਮੈਂ ਤੇ ਅੰਦਰ ਸਰ ਆ ਗਿਆ ਉਹ ਮੈਂ ਤੇ ਆ ਗਿਆ ਮੈਨੂੰ ਕੰਡਿਤ ਉਹ ਮੈਂ ਤਾਂ ਹੋ ਗਿਆ ਮੈਨੂੰ ਅੱਗੇ ਨਹੀਂ ਬਦਲ ਦੇਣਾ ਜਾਣ ਨਹੀਂ ਦੇਰੇ ਇਸ ਲਈ ਮੈਂ ਦੱਸ ਰਿਹਾ ਸਰਕਾਰ ਨੂੰ ਉਹ ਲਾਗੋ ਕਾਗੂ ਸ਼ੇਰ ਦੇ ਉਹ ਭੇਜ ਦਿਓ ਪਾਕਿਸਤਾਨ ਸ਼ੇਰ ਜਾਨ ਨੂੰ ਤਿਆਰ ਹੈ ਮੈਂ ਕਹਿੰਦਾ ਕਿਉਂ ਨਹੀਂ ਭੇਜਦੇ ਉਹ ਤੁਸੀਂ ਸਰਕਾਰ ਦੇ ਕੇ ਰਾਜ ਚੱਤ ਦੋ ਕਿ ਸ਼ੇਰ ਆਇਆ ਸੀ ਅੰਬਰਸਰ ਅਟਾਰੀ ਬਾਰਡਰ ਤੇ ਪਰ ਤੁਸੀਂ ਸ਼ੇਰ ਨੂੰ ਭੇਜਿਆ ਨਹੀਂ ਸ਼ੇਰ ਨਹੀਂ ਕਰਦੇ ਨਾ ਬੱਬਰ ਸ਼ੇਰ ਨਾਲ ਆਇਆ ਭੇਜੋ ਬੱਬਰ ਸ਼ੇਰਾਂ ਨੂੰ ਅਟਾਰੀ ਬਾਰਡਰ ਤੇ ਪਿਆਰ ਬੈਠਿਆ ਨਾ ਕੁਛ ਲੋਕ ਅੰਮਰਸਰ ਤੁਸੀਂ ਮੀਡੀਆ ਦੀਆਂ ਸੂਚੀਆਂ ਬਟੋਰਨ ਵਾਸਤੇ ਸਾਰੀਆਂ ਇਹ ਗੱਲਾਂ ਕਰਦੇ ਮੇਰੀ ਗੱਲ ਸੁਣੋ ਜੀ ਮੈਨੂੰ ਕੋਈ ਲੋੜ ਨਹੀਂ ਸੂਚੀਆਂ ਮੈਨੂੰ ਦੇਸ਼ ਨਾਲ ਪਿਆਰ ਹੈ ਵਤਨ ਨਾਲ ਪਿਆਰ ਹੈ ਮੈਨੂੰ ਮੇਰੇ ਭਾਰਤ ਨਾਲ ਪਿਆਰ ਹੈ ਮੈਨੂੰ ਮੇਰੇ ਹਿੰਦੁਸਤਾਨ ਨਾਲ ਪਿਆਰ ਹੈ ਇਸ ਲਈ ਮੈਨੂੰ ਲੋਕ ਪਾਗਲ ਕਹਿੰਦੇ ਆ ਕਿ ਇਹ ਸ਼ੇਰ ਪਾਗਲ ਜਿਹੜਾ ਹਿੰਦੁਸਤਾਨ ਨਾਲ ਭਾਰਤ ਨਾਲ ਇੰਨਾ ਪਿਆਰ ਕਰਦਾ ਔਰ ਮੈਂ ਪਿਆਰ ਕਰਦਾ ਰਹੂੰਗਾ ਇਹ جنونی ਹੁੰਦੇ ਨੇ جنونی ਇਹ ਸਾਡਾ ਜਨੂਨ ਹੈ ਦੇਖੋ ਪਾਇਆ ਨਾ ਚਿੱਟਾ کفن چاہے ہیں کہ لاؤ موڈی صاحب بند اُڑا گا شیر پورا پاکستان پروار ہی کردہ اے سارے دیکھو ببر شیر اللہ کے لئے جلے نے پنجاب چوائے نے اے ببر شیر نے اے دیوانے نے بھگوان بولے نہ دے مطلب اپنی جان ہتھیلی دراکے کم دے پروار ہی کردے اے میں سیمنا جیسی مانو بھی کہنا ਕਿ ਤੇਰਾ ਦੁੱਧ ਦੁੱਧ ਦਾ ਸਭ ਫਟ ਗਿਆ ਨਾ ਤੂੰ ਪਹੁੰਚਿਆ ਇਸ ਲਈ ਆਪਣੀ ਦਵਾਈ ਦਾ ਇੰਤਜ਼ਾਮ ਕਰਾਓ ਮੈਂ ਭੇਜਦਾ ਡਾਕਟਰ ਨੂੰ ਮੈਂ ਕਹਿੰਦਾ ਡਾਕਟਰ ਸਾਹਿਬ ਇਹਦਾ ਮੈਂਟਲੀ ਜਿਹੜੀ ਸਿਰਪੀੜ ਹੁੰਦੀ ਹੈ ਇਹਦਾ ਮੈਂਟਲੀ ਰਾਖਣ ਹੁੰਦੀ ਹੈ ਇਹਦਾ ਇਲਾਜ ਕਰੋ ਵਧੀਆ ਸਿਮਰ ਜੀ ਮਾਨ ਦਾ ਬਿਲਕੁਲ ਜੀ ਮੈਂ ਤੁਹਾਡੇ ਸ਼ਹਿਰ ਆਇਆ ਮੈਂ ਤੁਹਾਡੇ ਸ਼ਹਿਰ ਆਇਆ ਬੇਨਤੀ ਪੱਤਰ ਲਾ ਕੇ ਆਣਾ ਐਦਾਂ ਨਹੀਂ ਆਂਦਾ ਜੀ ਮੈਂ ਦੱਸ ਕੇ ਅਨਾ ਆ ਸ਼ੇਰ ਆ ਰਿਹਾ ਅੰਮਰਸਰ ਨਹੀਂ ਤੁਸੀਂ ਪਾਕਿਸਤਾਨ ਜਾਣ ਦੀ ਗੱਲ ਕਰ ਬਿਲਕੁਲ ਮੈਂ ਕਿੰਨੀ ਵਾਰੀ ਕਿਹਾ ਤੁਹਾਡੇ ਰੀਸਬ ਦੇ ਵੱਡੇ ਅਧਿਕਾਰੀ ਨੂੰ ਕੋਈ ਬੇਨਤੀ ਪੱਤਰ ਦਿੱਤਾ ਕਿ ਮੈਨੂੰ ਨਾਲ ਰੱਖਿਆ ਜਾਵੇ ਬੋਝ ਦੇ ਇੱਕ ਚੀਜ਼ ਦੱਸੋ ਇਸ ਤੋਂ ਵੱਡੀ ਚੀਜ਼ ਕੋਈ ਹੁੰਦੀ ਆ ਦੱਸੋ ਨਹੀਂ ਇਹ ਤਾਂ ਨਹੀਂ ਇਹ ਇੰਟੀਮੀਟ ਕਰਨਾ ਵੀ ਮੈਂ ਜੀ ਮੈਂ ਇੰਟੀਮੀਟ ਕੀਤਾ ਮੈਂ ਤਾਂ ਬੋਲਦਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਕਿਹਾ ਹੈ ਚਿੱਠੀ ਪਾਈ ਹੈ ਮੈਨੂੰ ਦਿਖਾ ਦੇਣਾ ਕਿ ਮੈਨੂੰ ਮਿਲਣ ਦਾ ਸਮਾਂ ਦੋ ਮੈਂ ਦਿਖਾਉਣਾ ਕਿ ਤੁਹਾਨੂੰ ਪਾਕਿਸਤਾਨ ਜਾਣ ਦੀ ਪਰਮਿਸ਼ਨ ਮਿਲਦੀ ਹੈ ਤੁਹਾਡਾ ਮੋਡ ਆਫ ਐਕਸ਼ਨ ਕੀ ਹੋਏਗਾ ਪਹਿਲਾਂ ਇਹ ਦੱਸੋ ਪਹਿਲਾਂ ਦੇ ਸਾਇਗਰਤ ਤਬਾਕ ਖਤਮ ਕਰੇਗਾ ਪਾਕਿਸਤਾਨ ਉਡਾਨੇਗਾ ਬੰਬ ਨਾਲ ਮੈਂ ਕਹਿੰਦਾ ਇਹ ਸਹੀ ਪਾਕਿਸਤਾਨ ਮੁਕਾਬਲਾ ਹੈ ਕਿਉਂਕਿ ਇਹ ਤਿੰਨਾਂ ਨੇ ਹਮੇਸ਼ਾ ਸਾਡੇ ਹਿੰਦੁਸਤਾਨ ਬਾਰੇ ਵਿੱਚ ਛੁਰਜੰਤਰ ਰੱਖੇ ਆ ਸਰਕਾਰਾਂ ਤੇ ਵਿਸ਼ਵਾਸ ਨਹੀਂ ਜਿਆ ਪੂਰਾ ਵਿਸ਼ਵਾਸ ਹੈ ਮੋਦੀ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਮਾਨ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਇਹ ਵਧੀਆ ਸਰਕਾਰ ਹੈ ਕਦੇ ਸ루ਟ ਕਰਦਾ ਮੋਦੀ ਸਾਹਿਬ ਆਏ ਨਾ ਵਾਪਸ ਮੀਟਿੰਗ ਰੱਖੀ ਅਮਿਸ਼ਾਹਰੀ ਪਹੁੰਚਿਆ ਸੀ ਨਾ ਪਹੁੰਚਿਆ ਸੀ ਨਾ ਦੂਜੇ ਦਿਨ ਔਰ ਮੈਂ ਤਿਆਰੀ ਪੜਾ ਕੇ ਇਸ ਨੂੰ ਕਰ ਰਿਹਾ 140 ਕਰੋੜ ਜਨਤਾ ਆ ਜੋ ਦੇਖਣਾ ਚਾਹਦੀ ਹੈ ਕਿ ਕਦੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟੇਗਾ ਕਦੋਂ ਪਾਕਿਸਤਾਨ ਖਤਮ ਹੋਏਗਾ ਆ ਜੋ ਦੇਖਣ ਜਾ ਚਾਹਨੇ ਆ ਇਸ ਲਈ ਅਜੰਬਰਸਰ ਆਏ ਆ ਇਸ ਲਈ ਭਾਵਨਾ ਪ੍ਰੈਸ ਕਰ ਰਹੇ ਆ ਕਿ ਅਜੰਬਰਸਰ ਆ ਕੇ ਮੈਂ ਟਾਰੀ ਬੜਰ ਜਾਵਾਂ ਪਰ ਮੈਨੂੰ ਨਹੀਂ ਚਾਂ ਦਿੱਤਾ ਮੈਂ ਕਹਾ ਮੈਂ ਤਾਂ ਮੈਨੂੰ ਲਾ ਲੋ ਬੰਬ ਭੇਜ ਦੋ ਮੈਂ ਜਾਨ ਨੂੰ ਤਿਆਰ ਆ ਉਹ ਬੰਬ ਲੈ ਕੇ ਜਾਓਗੇ ਪਾਕਿਸਤਾਨ ਦਾ ਉਹ ਬੇ ਤਾਂ ਸ਼ੇਰ ਹੀ ਬਣਿਆ ਬੱਬਰ ਸ਼ੇਰ ਨਾਲ ਨੇ ਸਾਰੇ ਬੰਬ ਵੀ ਨੇ ਇਹ ਬੱਬਰ ਸ਼ੇਰ ਨੇ ਕੰਮ ਮੁੱਲਾ ਹੋਇਆ ਉਹਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੁਣ ਆਉਣ ਵਾਲੇ ਟਾਈਮ ਤੇ ਲੱਗਦਾ ਵੀ ਉੱਥੇ ਜਿਹੜੇ ਸ਼ਹੀਦ ਉਹਨਾਂ ਨੂੰ ਇਨਸਾਫ ਮਿਲੇਗਾ ਬਿਲਕੁਲ ਹੀ ਮਿਲੇਗਾ ਮੋਦੀ ਸਾਹਿਬ ਸੌ ਨਹੀਂ ਰਹੇ ਵਧੀਆ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈ ਵਧੀਆ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੈਨੂੰ ਪਤਾ ਹੈ ਉਹ ਬੱਬਰ ਸ਼ੇਰ ਸੌ ਨਹੀਂ ਰਿਹਾ ਹੋਊਗਾ ਉਹ ਕਿਉਂ ਜੋ ਉਹਦਾ ਸਹੂਗਾ ਜਦੋਂ ਆਤਕਵਾਦ ਦਾ ਸਫਾਇਆ ਕਰ ਦੇਗਾ ਪਾਕਿਸਤਾਨ ਦਾ ਸਫਾਇਆ ਕਰ ਦੇਗਾ ਔਰ ਉਸ ਦਿਨ ਮੈਂ ਸੱਚੀ ਸ਼ੂਟ ਕਰੂੰਗਾ ਮੋਦੀ ਸਾਹਿਬ ਨੂੰ ਕਿ ਤੁਸੀਂ ਵਾਚਾਈ ਦੇਸ਼ ਦੇ ਡਾਇਮੰਡ ਪ੍ਰਧਾਨ ਮੰਤਰੀ ਹੋ ਔਰ ਹਿੰਦੂ ਜੱਟ ਸ਼ੇਰ ਲੁਆਏ ਤੁਹਾਡਾ ਦਿਲੋਂ ਫੈਨ ਹੈ ਕਰਦਾ ਦਿਲੋਂ ਕਰਦਾ ਉਸ ਦਿਨ ਮੈਂ ਸ਼ੂਟ ਕਰੂੰਗਾ ਸਲੂਟ ਕਰੂੰਗਾ ਸਪੈਸ਼ਲ ਮੋਦੀ ਸਾਹਿਬ ਨੂੰ ਮੈਂ ਮਿਠਾਈ ਭੇਜੂੰਗਾ ਕਿ ਤੁਸੀਂ ਪਾਕਿਸਤਾਨ ਦਾ ਸਫਾਇਆ ਕੀਤਾ ਆਤਕਵਾਦ ਦਾ ਸਫਾਇਆ ਕੀਤਾ ਔਰ ਮੈਂ ਕਹਿੰਦਾ ਤੁਹਾਡੇ ਕਰਕੇ ਪੰਜਾਬ ਦੀ ਜਨਤਾ 140 ਕਰੋੜ ਜਨਤਾ ਪੂਰੀ ਖੁਸ਼ ਹੋ ਗਈ ਮੋਦੀ ਸਾਹਿਬ ਸਵਾਇਆ ਕਰ ਦੋ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲੱਗ ਰਹੇ ਨੇ ਉਹਨੂੰ ਕਿਸ ਤਰੀਕੇ ਨਾਲ ਦੇ ਦੇਸ਼ ਦੇ ਗद्दार ਨੇ ਇਹ ਲੋਕ ਦੇਸ਼ਦੋਦੀ ਦੇ ਮੁਕਦਮੇ ਦਰਜ ਹੋਣੇ ਚਾਹੀਦੇ ਆ ਇਹ ਲੋਕ ਅੱਥੇ ਨਹੀਂ ਰਹਿਣੇ ਚਾਹੀਦੇ ਮੈਂ ਇਹੋ ਚੀਜ਼ ਕਹਿੰਦਾ ਇਹ ਜਿਹੜੇ ਵੀ ਲਾਂਦੇ ਰਹਿ ਜਿਹੜੇ ਵੀ ਬੋਲਦੇ ਨੇ ਉਹ ਦੇਸ਼ਦੋਦੀ ਦੇ ਮੁਕਦਮੇ ਦਰਜ ਹੋਣੇ ਚਾਹੀਦੇ ਕਿਉਂਕਿ ਮੈਂ ਹਿੰਦੁਸਤਾਨ ਚ ਰਹਿਣਾ ਮੇਰੇ ਚ ਹਿੰਦੁਸਤਾਨ ਦਾ ਕਾਨੂੰਨ ਹੈ ਮੈਂ ਭਾਰਤ ਚ ਰਹਿਣਾ ਮੈਂ ਹਿੰਦੁਸਤਾਨ ਜਿੰਦਾਬਾਦ ਕਹਿੰਦਾ ਔਰ ਕਹਿੰਦਾ ਰਹੂੰਗਾ ਪਾਕਿਸਤਾਨ ਮੁਰਦਾਬਾਦ ਹੈ ਔਰ ਮੁਰਦਾਬਾਦ ਹੀ ਰਹੂੰਗਾ ਜਿਹੜੀ ਤੁਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਸੀ ਵੀ ਸਿਮਰਨਜੀਤ ਸਿੰਘ ਮਾਸ ਖਾਲਿਸਤਾਨ ਦੀ ਮੰਗ ਕਰ ਰਹੇ ਨੇ ਕਾਂਦੇ ਦੋਸਤਾਂ ਦਾ ਨੇ ਕੋਨੋਂ ਪਾਕਿਸਤਾਨ ਦੇ ਕਿਉਂ ਗਾ ਰਹੇ ਨੇ ਉਹਨਾਂ ਦੇ ਉਹਦਾ ਡੀਐਨਏ ਚੈੱਕ ਕਰਾਓ ਪਹਿਲਾਂ ਜੀ ਕਦੀ ਉਹ ਗੱਲ ਕਰਦਾ ਖਾਲਿਸਤਾਨ ਦੀ ਜਿਹਦਾ ਨਾਮੋ ਨਿਸ਼ਾਨ ਨਹੀਂ ਹੈਗਾ ਜਿੰਨੂੰ ਕੋਈ ਜਾਣਦਾ ਹੀ ਨਹੀਂ ਕੋਈ ਵਰਲਡ ਹੀ ਨਹੀਂ ਹੈਗਾ ਕਿ ਖਾਲਸਤਾਨ ਹੈ ਕੀ ਹੈ ਆਪਣੇ ਅਨੁਪਰਤ ਕੀ ਬਈ ਜਿਹੜੇ ਕੈਨੇਡਾ 8 ਗੁਣਾ ਕੈਨੇਡਾ ਦੇਖੋ ਭਾਰਤ ਨਾਲੋਂ 8 ਗੁਣਾ ਵੱਡਾ ਤੁਸੀਂ ਕੈਨੇਡਾ ਜਾ ਕੇ ਆਪਣਾ ਖਾਲਸਾ ਨਾਲੋਂ ਉਹ ਸਾਰੇ ਹਿੰਦਸਤਾਨ ਨੂੰ ਖਰਾਬ ਕਰਦੇ ਹੋ ਉੱਤੇ ਆਈਐਸਡੀ ਇਹ ਏਜੰਸੀਆਂ ਪਾਕਿਸਤਾਨ 'ਚ ਬੈਠੀਆਂ ਅੱਤਵਾਦੀ ਏਜੰਸੀਆਂ ਇਹ ਖਤਮ ਜਦੋਂ ਹੋਣ ਗਈਆਂ ਇਹਨਾਂ ਨੂੰ ਖਤਮ ਕਰਨਾ ਪੈਣਾ ਮੋਦੀ ਸਾਨੂੰ ਮੈਂ ਕਹਿੰਦਾ ਅੱਜ ਦੇਖੋ ਦੇਸ਼ ਕਿੰਨੇ ਰਲ ਗਏ ਸਾਡੇ ਨਾਲ ਅਮਰੀਕਾ ਵੀ ਸਾਡੇ ਨਾਲ ਰੂਸ ਵੀ ਸਾਡੇ ਨਾਲ ਜਾਪਾਨ ਵੀ ਸਾਡੇ ਨਾਲ ਕਿੰਨੀ ਵਧੀਆ ਵਧੀਆ ਕੰਟਰੀਆਂ ਸਪੋਰਟ ਕਰ ਰਹੀਆਂ ਮਤਲਬ ਇਹ ਕਾਦਲੀ ਕਿ ਅਸੀਂ ਅੰਤਖਵਾਦ ਦਾ ਦੇਸ਼ ਜਿਹੜਾ ਹੈਗਾ ਵਾ ਪਾਕਿਸਤਾਨ ਇਹਨੂੰ ਖਤਮ ਕਰ ਦਈਏ